ਸਤਿ ਸ਼੍ਰੀ ਅਕਾਲ ਜੀ। ਮੈਂ ਹੁਣੇ ਹੀ ਇੱਕ ਲਾਈਵ ਵੀਡੀਓ ਵੇਖੀ ਸੀ ਵੜਿੰਗ ਸਾਹਿਬ ਦੀ। ਮੈਂ ਇਹੀ ਕਹੂੰਗਾ ਕਿ ਛੋਟੇ ਭਾਈ, ਕਿਉਂ ਘਬਰਾਈ ਜਾਂਦਾ ਆ? ਨਾਲ ਸਾਰੇ ਵਿਚਾਰੇ ਪਾ ਰੱਖਿਆ ਬਿੰਟੇ ਰੋੜੇ ਵਰਗੇ, ਨਾਲ ਚਾਰ ਪੰਜ ਤੁਹਾਡੇ ਹੋਰ ਬੈਠੇ ਆ। ਬੇਫਿਕਰ ਹੋ ਕੇ ਜਾ ਕੇ ਸੌਂ ਜਾਓ। ਜਿਹੜੇ ਤੁਸੀਂ ਸਰਟੀਫਿਕੇਟ ਮੰਗ ਰਹੇ ਹੋ ਨਾ ਬਲਾਕ ਸੰਮਤੀਆਂ ਦੇ, ਜ਼ਿਲ੍ਹਾ ਪ੍ਰੀਸ਼ਦ ਦੇ, ਉਹ ਹਜੇ ਇਹਨਾਂ ਨੇ ਕਿਸੇ ਨੂੰ ਵੀ ਨਹੀਂ ਦਿੱਤੇ। ਕੋਈ ਐ ਨਹੀਂ ਵੀ ਸਾਨੂੰ ਦੇ ਕੇ ਤੋਰ ਤੇ ਤੇ ਇਕੱਲੇ ਤੁਹਾਡੇ ਰਹਿ ਗਏ। ਇੱਕ ਗੱਲ ਮੇਰੀ ਨੋਟ ਕਰ ਲਓ ਕਾਕਾ ਜੀ, ਥੋੜਾ ਜਿਹਾ ਆਪ ਦਾ ਵੇਲਾ ਯਾਦ ਕਰ ਲਓ ਕਿ ਤੁਹਾਡੇ ਡੀਐਸਪੀ ਗੁਰਤੇਜ ਸਿੰਘ ਨੇ ਤੇ ਕ੍ਰਿਸ਼ਨ ਕੁਮਾਰ ਨੇ ਕੀ ਕੀਤਾ ਸੀ ਤੇ ਤੁਹਾਡਾ ਇੱਕ ਦਲਜੀਤ ਐਸਐਚਓ ਸੀ ਕੋਟਭਾਈ ਵਾਲਾ, ਉਹਨਾਂ ਨੇ ਕੀ ਕੀਤਾ ਸੀ। ਤੁਹਾਡੇ ਕਿਸੇ ਬੰਦੇ ਨੂੰ ਓਏ ਕਹੀ ਆ? ਸਾਰੀ ਗਿਣਤੀ ਆਪਣਾ ਗਿਣਤੀ ਆਲਮੋਸਟ ਮੁਕੰਮਲ ਹੋ ਗਈ, ਕਿਸੇ ਨੂੰ ਓਏ ਵੀ ਕਹੀ ਹੋਵੇ, ਕਿਸੇ ਦੇ ਹੱਥ ਤੱਕ ਲਾਇਆ ਹੋਵੇ, ਇੱਕ ਵੋਟ ਦਾ ਵੀ ਇੱਧਰ ਉੱਧਰ ਕੋਈ ਗਿਣਤੀ ਕੀਤੀ ਹੋਵੇ? ਤੁਹਾਡੇ ਗੁਰੂਸਰ ਦੇ ਵਿੱਚ ਤੁਸੀਂ ਤੇਤੀ ਵੋਟਾਂ ਤੇ ਜਿੱਤੇ ਹੋ, ਤੇਤੀਆਂ ਤੇ ਤੁਹਾਨੂੰ ਸਰਟੀਫਿਕੇਟ ਦੇ ਕੇ ਤੋਰਾਂਗੇ ਵੀ ਆ ਭਾਈ ਜਿੱਤੇ ਆ। ਤੁਸੀਂ ਬੁੱਟਰ ਸ਼ਰੀਂਹ ਚਾਲੀ ਵੋਟਾਂ ਦੇ ਕੇ ਇਕਤਾਲੀ ਵੋਟਾਂ ਤੇ ਜਿੱਤੇ ਹੋ, ਤੁਹਾਨੂੰ ਦੇ ਕੇ ਤੋਰਾਂਗੇ ਸਰਟੀਫਿਕੇਟ ਵੀ ਭਾਈ ਤੁਸੀਂ ਜਿੱਤ ਗਏ। ਇੱਕ ਪਿੰਡ ਹੋਰ ਆ, ਤੁਸੀਂ ਉੱਥੇ ਚਾਲੀ ਵੋਟਾਂ ਤੇ ਜਿੱਤੇ ਹੋ। ਇੱਕ ਵੀ ਤੁਸੀਂ ਬੇਫਿਕਰ ਹੋ ਜਾਓ ਵੀ ਤੁਹਾਡਾ ਕੋਈ ਸਰਟੀਫਿਕੇਟ ਕੱਟਿਆ ਜਾਊਗਾ। ਹੁਣ ਤੱਕ ਦੇ ਜਿਹੜੇ ਰੁਝਾਨ ਤੁਹਾਨੂੰ ਮੈਂ ਦੱਸ ਦਿੰਦਾ, ਤੇਰਾਂ ਸੀਟਾਂ ਤੇ ਅਸੀਂ ਜਿੱਤ ਗਏ ਹਾਂ ਆਮ ਆਦਮੀ ਪਾਰਟੀ, ਤਿੰਨ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਜਿੱਤ ਗਿਆ, ਦੋ ਸੀਟਾਂ ਆਪਣੀਆਂ ਪੈਂਡਿੰਗ ਪਈਆਂ, ਉਹ ਹਜੇ ਉਹਨਾਂ ਦੀ ਗਿਣਤੀ ਚੱਲੀ ਜਾਂਦੀ ਆ। ਤੁਹਾਨੂੰ ਮੈਂ ਪਿੰਡ ਵੀ ਦੱਸ ਦਿੰਦਾ ਆਪਣਾ, ਉਸਨਰ ਤੇ ਦੌਲਾ, ਇਹਨਾਂ ਦੋਨਾਂ ਦੀ ਹਜੇ ਗਿਣਤੀ ਚੱਲੀ ਜਾਂਦੀ ਹੈ। ਤੇ ਪਿੱਛੇ ਰਹਿ ਗਈਆਂ ਛੇ ਸੀਟਾਂ ਕਿ ਸੱਤ ਸੀਟਾਂ, ਉਹ ਤੁਹਾਡੀਆਂ ਕਲੀਅਰ ਹੋ ਗਈਆਂ। ਹੁਣ ਤੁਸੀਂ ਗਿਣ ਲਓ, ਤੇਰਾਂ ਸਾਡੀਆਂ, ਤਿੰਨ ਸੋਲਾਂ ਤੇ ਦੋ ਜਿਹੜੀਆਂ ਆਪਣੀਆਂ ਅਜੇ ਪੈਂਡਿੰਗ ਆ ਅਠਾਰਾਂ, ਪਿੱਛੇ ਰਹਿ ਗਈਆਂ ਸੱਤ, ਉਹ ਸੱਤ ਸੀਟਾਂ ਤੇ ਤੁਸੀਂ ਜਿੱਤੇ ਹੋ। ਹੁਣ ਤੱਕ ਤੁਸੀਂ ਸੱਤ ਸੀਟਾਂ ਤੇ ਜਿੱਤੇ ਹੋ। ਇਹਨਾਂ ਦੋਨਾਂ ਦਾ ਜਦੋਂ ਰੁਝਾਨ ਆ ਗਿਆ, ਹੋ ਸਕਦਾ ਤੁਸੀਂ ਨੌਂ ਹੋ ਜਾਓ, ਅੱਠ ਹੋ ਜਾਓ, ਅਸੀਂ ਤੇਰਾਂ ਤੋਂ ਪੰਦਰਾਂ ਹੋ ਜਾਈਏ, ਕੁਝ ਵੀ ਹੋ ਜਾਈਏ, ਇਮਾਨਦਾਰੀ ਨਾਲ ਸ਼ੁਰੂ ਤੋਂ ਚੱਲੇ ਆ। ਤੁਹਾਨੂੰ ਕਾਗਜ਼ ਭਰਾਉਣ ਵੇਲੇ ਮੈਂ ਅਗਰਾਹ ਕਰਤਾ ਸੀ ਵੀ ਬੇਫਿਕਰ ਹੋ ਜਾਓ, ਕਿਸੇ ਦੇ ਕਾਗਜ਼ ਅਸੀਂ ਰਿਜੈਕਟ ਨਹੀਂ ਕਰਨੇ। ਇੱਕ ਦਾ ਵੀ ਹੋਇਆ, ਫਿਰ ਤੁਹਾਨੂੰ ਕਿਹਾ ਸੀ ਕਿਸੇ ਨਾਲ ਧੱਕਾ ਨਹੀਂ ਕਰਨਾ, ਥੋੜਾ ਕੋਈ ਬੰਦਾ ਕਹਿ ਦੇ ਕਿਤੇ ਕੋਈ ਉੱਨੀ ਇੱਕੀ ਕੀਤੀ ਹੋਵੇ। ਇਹ ਕਿਹਾ ਸੀ ਵੀ ਜੋ ਲੋਕਾਂ ਦਾ ਫਤਵਾ ਹੋ ਗਿਆ ਸੀ ਉਹ ਮੰਨਾਂਗੇ। ਅੱਜ ਵੀ ਮੈਂ ਲੋਕਾਂ ਦੇ ਫਤਵੇ ਨੂੰ ਸਿਰ ਝੁਕਾ ਕੇ ਮੰਨਦਾ।
ਬੇਫਿਕਰ ਹੋ ਕੇ ਆਪਦੇ ਜਾ ਕੇ ਘਰੇ ਬੱਚਿਆਂ 'ਚ ਪਾਓ ਸਰਟੀਫਿਕੇਟ। ਤੁਹਾਨੂੰ ਮੇਰੀ ਗਰੰਟੀ ਆ, ਜੇ ਤੁਹਾਡਾ ਸਰਟੀਫਿਕੇਟ ਇੱਕ ਵੀ ਕੱਟਿਆ ਜਾਵੇ, ਇਹ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਜ਼ੁਬਾਨ ਆ, ਇੱਕ ਵੋਟ ਤੇ ਵੀ ਤੁਹਾਡਾ ਬੰਦਾ ਜਿੱਤਦਾ ਹੋਇਆ ਨਾ, ਤਾਂ ਵੀ ਉਹਨੂੰ ਸਰਟੀਫਿਕੇਟ ਦੇ ਕੇ ਤੋਰਾਂਗੇ।
ਵੋਟਰਾਂ ਦਾ ਧੰਨਵਾਦ।
ਸੋ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਵੀ ਭਰਾਵਾਂ ਨੇ ਮਾਣ ਬਖਸ਼ਿਆ।